ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਵੀ ਠੀਕ ਲੱਗਣਾ।
ਕਰ ਹਲੇ ਮਨ ਪਰਦੇਸੀਆ, ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੈ ਪਾਇਆ, ਗਲ ਮਿਲਿਆ ਪਿਆਰਾ ਆਏ। ਜਿਉ ਪਾਵੈ ਤਿਵੈ ਛਡਾਈ।
ਉਹ ਬਾਹਰ ਰੱਖ ਦਿੰਦੇ, ਇੱਕ ਇੱਥੇ ਲਾ ਕੇ, ਇੱਕ ਲਾ ਕੇ, ਇੱਕ ਇੱਥੇ ਲਾ ਦਿੰਦੇ ਆ, ਇੱਕ ਬਾਹਰ, ਦੋ ਬਾਹਰ ਪਏ ਲੱਗੇ। ਆਹ ਗੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੌਲੀ ਹੌਲੀ।
ਹੌਲੀ ਚੱਲੋ, ਹੌਲੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦਾ ਰਾਖਾ ਆਪ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾ ਅਕਾਲ ਪੁਰਖਾ ਜੀਓ। ਸ੍ਰੀ ਨਨਕਾਣਾ ਸਾਹਿਬ, ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਕਰਨ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ। ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ
ਹੋਇ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮਹੀ ਨਾਨਕ ਦਾਸ
ਜਾਣੀ, ਸਦਾ ਕੁਰਬਾਨੀ।
ਜੀ ਤੁਧ ਆਗੈ ਅਰਦਾਸ ਹਮਾਰੀ।
ਕਹੋ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਪਰਉਪਕਾਰ ਮਹਾਤਮ ਜੀ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ। ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ, ਤੇਗ ਬਾਹਰੀ ਦੇਗ ਸੁਣ ਕੇ ਅਣਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰੇ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਤੀਰਥਾਂ, ਜੋੜ ਮੇਲਿਆਂ ਜੀ ਦੇ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਆਪਾਂ ਆਓ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਚੱਲਣ ਤੋਂ ਪਹਿਲਾਂ ਜਿੰਨੇ ਵੀ ਪ੍ਰਬੰਧਕ ਜਨ ਨੇ, ਨਗਰ ਦੀ ਮੌਜੂਦਾ ਔਰ ਪੁਰਾਣੀ ਪੰਚਾਇਤ, ਸਾਰੇ ਆਪਾਂ ਇੱਕ ਤਸਵੀਰ ਗਰੁੱਪ ਫੋਟੋ ਕਰਾ ਲਈਏ ਤੇ ਨਾਲ ਹੀ ਜੋ ਸਾਰੀ, ਕਿਉਂਕਿ ਇਹ ਸਾਰੇ ਅਖਬਾਰਾਂ ਵਿੱਚ ਵੀ ਲੱਗਣੀ ਹੈ, ਤੇ ਫਿਰ ਆਪਾਂ Nagr kitn ਦੀ ਰਵਾਨਗੀ ਦਾ ਜੈਕਾਰਾ ਛੱਡਾਂਗੇ, ਉਦੋਂ ਆਪਾਂ ਰਵਾਨਗੀ ਲੈਣੀ ਹੈ। ਤੇ
ਜਿੱਥੇ ਕਿਤੇ ਪੜਾਅ ਲੱਗ ਗਿਆ, ਉੱਥੇ ਤੁਹਾਨੂੰ ਅੱਗੇ ਬੁਲਾ ਲਿਆ ਜਾਵੇਗਾ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਪਾਲਕੀ ਸਾਹਿਬ ਦੇ ਵਿੱਚ ਇਹ ਆਪਾਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਮਾਤਾ ਗੁਜਰੀ ਨੂੰ, ਗੁਜਰੀ ਨੂੰ ਮਿਲਣ ਵਧਾਈਆਂ, ਮਾਤਾ ਗੁਜਰੀ ਨੂੰ ਗੁਜਰੀ ਨੂੰ ਮਿਲਣ ਵਧਾਈਆਂ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, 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 ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਪਟਨੇ 'ਚ ਚੰਨ ਚੜਿਆ ਚੜਿਆ ਚੜਿਆ, ਪਟਨੇ 'ਚ ਚੰਨ ਚੜਿਆ ਮਾਤਾ ਗੁਜਰੀ ਨੂੰ।
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟੜੇ ਤੇ ਚੰਨ ਚੜਿਆ ਚੜਿਆ ਚੜਿਆ, ਪਟੜੇ ਤੇ ਚੰਨ ਚੜਿਆ ਮਾਤਾ ਗੁਜਰੀ, ਗੁਜਰੀ ਨੂੰ ਮਿਲਣ ਵਧਾਈਆਂ, ਪਟੜੇ ਤੇ ਚੰਨ ਚੜਿਆ ਚੜਿਆ, ਪਟੜੇ ਤੇ ਚੰਨ ਚੜਿਆ ਮਾਤਾ ਗੁਜਰੀ ਨੂੰ। ਉਹ ਲੱਗੇ ਖੰਡੇ ਤੇ ਕੇਸਰੀ ਵਾਲੇ, ਲੱਗੇ ਖੰਡੇ ਤੇ ਕੇਸਰੀ ਵਾਲੇ, ਕੇਸਰੀ ਵਾਲੇ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਵਾਲੇ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਵਾਲੇ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਵਾਲੇ, ਬਈ ਫੌਜ ਆ ਗਈ ਬਾਜਾਂ ਵਾਲੇ ਦੀ।
ਫੌਜ ਆ ਗਈ ਬਾਜਾਂ ਵਾਲੇ ਦੀ।
ਬਾਬਾ ਬਾਬਾ ਫੌਜ ਆ ਗਈ ਬਾਜਾਂ ਵਾਲੇ ਬਾਬਾ ਬਾਬਾ ਫੌਜ ਆ ਗਈ ਬਾਜਾਂ ਵਾਲੇ ਦੀ।
ਵਾਹ ਵਾਹ ਜੀਓ। ਵਾਹਿਗੁਰੂ।
ਸਾਡੇ ਮੌਜੂਦਾ ਸਰਪੰਚ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਵੱਲੋਂ ਕੀਰਤਨ ਸਤਿਕਾਰ ਦੇ ਵਿੱਚ 500 ਰੁਪਈਆ ਆ ਗਿਆ ਜੀ। ਜੈਕਾਰਾ ਲਾ ਦਿਓ ਸਰਪੰਚ ਸਾਹਿਬ ਦੇ ਸਾਰੇ। ਇਹ ਚਾਅ ਹੈ ਸਾਰਿਆਂ ਦੇ ਨੌਜਵਾਨਾਂ ਦੇ ਵੀਰਾਂ ਵਿੱਚ ਜਿਹੜਾ ਹੈ ਮਨਾਂ ਵਿੱਚ। ਤੇ ਵੇਖੋ ਸੰਗਤਾਂ ਦੇ ਲਈ ਮੈਟ ਵਿਛਾਏ, ਗੇਟ ਲਾਏ ਜੀ ਆਇਆਂ ਕਹਿਣ ਵਾਸਤੇ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹ ਜੀ ਵਾਹ, ਸਰਪੰਚ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਪਰਿਵਾਰ ਦਾ। ਤੇ ਰੋਕਣਾ ਵੀ ਥੋੜਾ ਜਿਹਾ, ਇੱਕ ਮਿੰਟ ਆਓ, ਮੈਂ ਇੱਧਰ ਆ ਜਾਂਦਾ। ਆ ਵਾਹ ਜੀ। ਇਹਨਾਂ ਸੇਵਕਾਂ ਦੀ ਸੇਵਾ ਕਰਿਓ ਮਨਜ਼ੂਰ, ਇਹਨਾਂ ਸੇਵਕਾਂ
ਦੀ ਸੇਵਾ ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਪਿਆਰਿਆਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਤੇਰੇ ਪਿਆਰਿਆਂ ਦੀ ਸੇਵਾ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਮਿਲੇ। ਫੇਰ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਮੌਕਾ ਫੇਰ ਵੀ ਮਿਲੇ। ਪਿਆਰੇ ਜੀ, ਐਸਾ ਮੌਕਾ ਫੇਰ ਵੀ ਮਿਲੇ। ਪਿਆਰੇ ਐਸਾ ਮੌਕਾ ਫੇਰ ਵੀ ਮਿਲੇ। ਪਿਆਰੇ ਐਸਾ ਮੌਕਾ ਫੇਰ ਮਿਲੇ। ਪਿਆਰੇ ਐਸਾ ਮੌਕਾ ਫੇਰ ਮਿਲੇ।
ਕੀਰਤਨ ਦੀ ਹਾਜ਼ਰੀ ਮੈਂ ਕਿਹਾ ਮੈਂ ਜ਼ਰੂਰ ਸਤਿਗੁਰੂ ਕਿਰਪਾ ਕਰਨਗੇ ਤੇ ਹਾਜ਼ਰੀ ਲਵਾਵਾਂਗੇ। ਆਓ ਸਾਰੀਆਂ ਸੰਗਤਾਂ ਜੀ।
ਸਤਿਗੁਰ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਸਾਈਆਂ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ। ਸਾਈਆਂ ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਲਾਉਣਾ, ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ, ਤੇਰੇ ਬਾਝੋਂ ਜੀ ਸਾਨੂੰ ਕਿਸੇ ਨਾ ਗਲ ਨਾਲ ਲਾਉਣਾ।
ਵਾਹ ਜੀ ਵਾਹ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ ਸੰਗਤਾਂ ਦਾ। ਹਾਂ, ਤੇ ਜਿਨ੍ਹਾਂ ਨੇ ਜੋ ਇੱਥੇ ਪੜਾਅ ਕੀਤਾ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਵੇਖੋ, ਬਹੁਤ ਸੋਹਣੀਆਂ ਸਜਾਵਟਾਂ ਕਰਕੇ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਇਹਨਾਂ ਸੇਵਾ।
ਆ ਭਾਈ, ਕਿਸੇ ਦੀਆਂ ਚਾਬੀਆਂ ਡਿੱਗ ਪਈਆਂ ਨੇ, ਚਾਬੀਆਂ ਡਿੱਗੀਆਂ ਨੇ ਭਾਈ, ਆ ਕੇ ਲਿਜਾ ਸਕਦਾ ਕਿਸੇ ਦੇ ਘਰ ਦੀਆਂ ਚਾਬੀਆਂ। ਇਹਦਾ ਨਾਂ ਕੀ ਹੈ ਦੂਜੇ ਦਾ ਹੈ? ਗੁਰਪੰਥ ਸਿੰਘ ਤੇ ਗੁਰਫਤਿਹ ਸਿੰਘ, ਭਾਈ ਜਸਵੰਤ ਸਿੰਘ ਦਰਜੀ, ਇਹਨਾਂ ਦੇ ਬੱਚਿਆਂ ਵੱਲੋਂ 50-50 ਰੁਪਏ ਮਾਣ ਆਇਆ। ਪੁੱਤ, ਥੋੜਾ ਜਿਹਾ ਟਰਾਲੀ ਤੋਂ ਪਾਸੇ ਹੋ ਕੇ। ਧੰਨਵਾਦ ਹੈ ਜੀ। ਸੰਗਤਾਂ ਉੱਪਰ ਫੁੱਲਾਂ ਦੀ ਵਰਖਾ ਹੋ ਰਹੀ ਹੈ। ਧੰਨ Guru gobind singh ਮਹਾਰਾਜ, ਤੁਹਾਡਾ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਅਸੀਂ ਸ਼ੁਕਰਾਨਾ ਕਰੀਏ, ਕਿਵੇਂ ਸ਼ੁਕਰ ਕਰੀਏ? ਵਾਹ ਜੀ ਵਾਹ, ਆਹ ਤਾਂ ਕਮਾਲ ਕਰਤੀ। ਹੈਰੀ ਦੇ ਹੱਥ ਵਿੱਚ ਮੈਂ ਸਮੋਸਾ ਦੇਖੀ ਫਿਰਦਾ। ਵਾਹ ਬਈ ਵਾਹ। ਤੇ ਇੱਥੇ ਸਾਰੀਆਂ ਸੰਗਤਾਂ ਨੇ ਜੋ ਸਮੋਸਿਆਂ ਦਾ ਲੰਗਰ ਸੰਗਤ ਦੇ ਲਈ ਲਾਇਆ ਭਾਈ, ਤੇ ਚਾਹ ਦਾ ਲੰਗਰ, ਵਾਹ ਬਈ ਵਾਹ। ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਭਾਈ, ਇਸੇ ਤਰ੍ਹਾਂ ਸੇਵਾ ਕਰਨ ਦਾ ਤੁਹਾਨੂੰ ਸ਼ੁਭ ਮੌਕਾ ਦੇਣ। ਤੇ ਮੈਂ ਬੇਨਤੀ ਕਰਾਂ ਅਕਾਲ ਅਕੈਡਮੀ ਦੇ ਬਾਘਾ ਦੇ ਜੋ ਬੱਚੇ ਨੇ ਤੇ ਉਹਨਾਂ ਨੂੰ ਕਿ ਉਹ ਆ ਕੇ।
ਤਿਸ ਬਾਣੀ ਅੰਮ੍ਰਿਤ ਸਾਰੇ।
ਜਿਹੜੀ ਸੰਗਤ ਭਾਈ ਬੇਨਤੀ ਹੈ ਵੀ ਅੰਦਰ ਜਿੰਨੀ ਸੰਗਤ ਸਮਾ ਸਕਦੀ ਹੈ, ਬਹਿ ਕੇ ਸੁਚੱਜੇ ਢੰਗ ਦੇ ਨਾਲ ਲੰਗਰ ਪ੍ਰਸ਼ਾਦ।